ਫਗਵਾੜਾ ਸ਼ਹਿਰ 'ਚ ਲਗਾਤਾਰ ਹੋ ਰਹੀਆਂ ਚੋਰੀ ਦੀਆਂ ਅਤੇ ਲੁੱਟ-ਖੋਹ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਕਾਰਨ ਲੋਕਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਹਾਲਾਂਕਿ ਪੀਸੀਆਰ ਟੀਮ ਚੌਵੀ ਘੰਟੇ ਸ਼ਹਿਰ 'ਚ ਗਸ਼ਤ ਕਰਦੀ ਰਹਿੰਦੀ ਹੈ, ਜਿਸ ਨਾਲ ਲੋਕਾਂ ਨੂੰ ਅੰਦਰ ਆਉਣ ਤੋਂ ਰੋਕਿਆ ਜਾ ਰਿਹਾ ਹੈ। ਦੱਸਦੇ ਕਿ ਸ਼ਹਿਰ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਚੋਰ ਚੋਰੀ ਨੂੰ ਅੰਜਾਮ ਦੇਣ ਤੋਂ ਬਾਅਦ ਕਿਵੇਂ ਆਸਾਨੀ ਦੇ ਨਾਲ ਉੱਥੋਂ ਫਰਾਰ ਹੋ ਜਾਂਦੇ ਨੇ, ਪਰ ਪੀਸੀਆਰ ਨੂੰ ਕੋਈ ਸੁਰਾਗ ਨਹੀਂ ਲੱਗਿਆ। ਤਾਂ ਇੱਕ ਤਾਜ਼ਾ ਹੀ ਮਾਮਲਾ ਫਗਵਾੜਾ ਦੇ ਚਾਹਲ ਨਗਰ ਦਾ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਨੇ ਦੋ ਮੈਡੀਕਲ ਸਟੋਰਾਂ ਨੂੰ ਨਿਸ਼ਾਨਾ ਬਣਾ ਕੇ ਕੀਮਤੀ ਸਮਾਨ ਅਤੇ ਨਕਦੀ ਲੈ ਕੇ ਉੱਥੋਂ ਫਰਾਰ ਹੋ ਗਏ। ਦੱਸਦੇ ਕਿ ਇਹਨਾਂ ਦੋਨਾਂ ਦੁਕਾਨਾਂ ਦੇ ਵਿੱਚ ਕੈਮਰੇ ਵੀ ਲੱਗੇ ਹੋਏ ਸੀਗੇ, ਪਰ ਕੈਮਰੇ ਲੱਗਣ ਦੇ ਬਾਵਜੂਦ ਕਿਵੇਂ ਚੋਰਾਂ ਨੇ ਆਪਣੇ ਜਿਹੜੇ ਕਿ ਕਾਰਨਾਮਾ ਨੂੰ ਅੰਜਾਮ ਦਿੱਤਾ ਹੈ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉੱਥੋਂ ਫਰਾਰ ਹੋ ਜਾਂਦੇ ਨੇ।
ਭਾਰਤ ਮੈਡੀਕਲ ਹਾਲ ਦਾ ਓਨਰ ਹਾਂ ਜੀ, ਦਵਾਈਆਂ ਦੀ ਦੁਕਾਨ ਆ ਮੇਰੀ ਚਾਹਲ ਨਗਰ। ਤੇ ਅੱਜ ਸਵੇਰੇ ਸਾਢੇ ਤਿੰਨ ਦੇ ਚਾਰ ਦੇ ਵਿੱਚ ਵਿੱਚ ਅਹ ਚੋਰ ਆਏ ਆ, ਸਾਡਾ ਸ਼ਟਰ ਪੱਟ ਕੇ ਅ, ਪੈਸੇ ਪੇਮੈਂਟਾਂ ਲੈ ਗਏ ਆ। ਇੱਕ ਦੋ ਪੇਮੈਂਟ ਸੀਗੀਆਂ ਵਿੱਚ ਅ, ਦੇਣ ਵਾਲੀਆਂ, ਸਤਾਰਾਂ ਅਠਾਰਾਂ ਹਜ਼ਾਰ ਦੇ ਕਰੀਬ ਪੇਮੈਂਟਾਂ ਸੀਗੀਆਂ ਜੀ। ਤੇ ਮੇਰੇ ਕੈਮਰੇ ਪੱਟ ਗਏ ਆ ਜੀ ਤੇ ਗੱਲਾ ਤੋੜ ਗਏ ਆ, ਕਾਫੀ ਨੁਕਸਾਨ ਕਰ ਗਏ। ਸ਼ਟਰ ਦਾ ਤਾਂ ਬਹੁਤ ਮਾੜਾ ਹਾਲ ਕਰਕੇ ਗਏ।
ਸਰ, ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਤੁਹਾਡੇ ਇੱਥੇ ਸਟੋਰ ਦੇ ਉੱਤੇ ਚੋਰੀ?
ਹਾਂਜੀ, ਇਹ ਚਾਰ ਰਾਹਗੀਰੀ ਚੰਡੀਗੜ੍ਹ ਨੂੰ ਜਾ ਰਹੇ ਸੀਗੇ ਜੀ। ਉਹਨਾਂ ਨੇ ਦੇਖਿਆ ਇੰਨੀ ਰਾਤ ਨੂੰ ਅਹ, ਤੇ ਕੌਣ ਇਹ ਦੁਕਾਨ ਖੋਲ ਕੇ ਬਿਨਾਂ ਲਾਈਟਾਂ ਤੋਂ ਖੜਾ ਆ। ਇਹਨਾਂ ਨੇ ਪੁੱਛਿਆ ਤੁਸੀਂ ਕੌਣ ਆ, ਉਹ ਨੱਠ ਗਏ ਜੀ। ਉਹਨਾਂ ਨੇ ਅਹ, ਗੱਡੀ ਦਾ ਨੰਬਰ ਵੀ ਲੁਕਾਇਆ ਹੋਇਆ ਸੀਗਾ। ਗੱਡੀ ਉਹ ਕਹਿੰਦੇ ਜੀ ਜਿਹੜੇ ਜਿੱਥੇ ਗੱਡੀ ਲਿਖੀ ਹੁੰਦੀ ਉਹ ਵੀ ਲੁਕਾਇਆ ਹੋਇਆ ਸੀ। ਹਨੇਰੇ ਕਰਕੇ ਸਾਨੂੰ ਜ਼ਿਆਦਾ ਪਹਿਚਾਣ ਨਹੀਂ ਹੋਈ, ਪਰ ਜਿਹੜਾ ਉਹਨਾਂ ਦਾ ਮੂਵੀ 'ਚ ਆਇਆ ਵਾ, ਉਹਨਾਂ ਨੇ ਮੌਂਕੀ ਕੈਪ ਪਾਏ ਹੋਏ ਸੀਗੇ ਜੀ। ਚਾਰ ਚਾਰ ਬੰਦੇ ਸੀਗੇ, ਇੱਕ ਤਾਂ ਗੱਡੀ 'ਚ ਬੈਠਾ ਹੋਇਆ ਸੀ ਗੱਡੀ ਸਟਾਰਟ ਕਰਕੇ, ਇੱਕ ਬਾਹਰ ਖੜਾ ਸੀ, ਦੋ ਅੰਦਰ ਵੜੇ ਆ ਜੀ। ਮੇਰੇ ਤੀਜੀ ਵਾਰ ਹੋ ਗਈ ਹੈ ਜੀ ਇਹ ਚੋਰੀ। ਪਹਿਲਾਂ ਲੋਹੜੀ ਵਾਲੇ ਦਿਨ ਹੋਈ ਸੀਗੀ, ਉਸ ਵੇਲੇ ਵੀ ਕਾਫੀ ਨੁਕਸਾਨ ਹੋਇਆ ਸੀ, ਰਿਪੋਰਟ ਲਿਖਾਈ। ਹੁਣ ਇਨਸਾਫ ਤਾਂ ਤੁਹਾਨੂੰ ਪਤਾ ਹੀ ਹੈ ਜੀ, ਪੇਮੈਂਟਾਂ ਤਾਂ ਵਾਪਸ ਆਉਣ ਤੋਂ ਰਹੀਆਂ ਜੀ, ਜਿੰਨਾ ਮਰਜ਼ੀ ਕੁਝ ਕਰ ਲਈਏ। ਬਾਕੀ ਪੁਲਿਸ ਵਾਲੇ ਕਹਿੰਦੇ ਸਾਡੀਆਂ ਵੀ ਮਜਬੂਰੀ ਹੈ ਜੀ, ਸਾਡੇ ਕੋਲ ਪੂਰਾ ਸਟਾਫ ਹੈ ਨਹੀਂ, ਇਹ ਹੈ ਨਹੀਂ, ਉਹ ਹੈ ਨਹੀਂ। ਹੁਣ ਕਰੀਏ ਕੀ ਜੀ, ਕਿਹਨੂੰ ਕਹਿ ਸਕਦੇ ਹਾਂ ਅਸੀਂ? ਸਾਨੂੰ ਇਨਸਾਫ ਦਿੱਤਾ ਜਾਵੇ, ਅੱਗੇ ਤੋਂ ਇਹ ਚੀਜ਼ਾਂ ਰੁਕ ਜਾਣ। ਹੁਣ ਜੋ ਹੋ ਗਿਆ ਉਹਨੂੰ ਤਾਂ ਸਹਿਣਾ ਹੀ ਪੈਣਾ ਜੀ, ਉਹਦਾ ਤਾਂ ਕੋਈ ਹੱਲ ਹੀ ਨਹੀਂ ਹੈਗਾ ਜੀ। ਹੁਣ ਤਾਂ ਨਾ ਅਸੀਂ ਕਿਸੇ ਦੇ ਮਗਰ ਜਾ ਸਕਦੇ ਹਾਂ ਜੀ, ਨਾ ਕਿਸੇ ਨੂੰ ਕਹਿ ਸਕਦੇ ਹਾਂ। ਇੱਕ ਪੁਲਿਸ ਹੀ ਸਾਡਾ ਅ, ਜਰੀਆ ਹੈ ਜੀ, ਅਸੀਂ ਉਹਨਾਂ ਨੂੰ ਹੀ ਰਿਕੁਐਸਟ ਕਰ ਸਕਦੇ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ, ਅੱਗੇ ਤੋਂ ਇਹ ਕੰਮ ਰੋਕੇ ਜਾਣ। ਹੁਣ ਜੋ ਹੋਣਾ ਸੀ ਹੋ ਗਿਆ ਜੀ।
ਮੇਰੀ ਸਿਵਲ ਹਸਪਤਾਲ ਦੇ ਸਾਹਮਣੇ ਦੁਕਾਨ ਹੈ ਬਾਲਾ ਜੀ ਮੈਡੀਕੋਜ਼। ਤੇ ਭਾਜੀ ਸਵੇਰੇ ਚਾਰ ਕੁ ਵਜੇ ਸਾਡੀ ਦੁਕਾਨ ਦੇ ਉੱਤੇ ਸ਼ਟਰ ਸ਼ੁਟਰ ਟੁੱਟੇ ਹੋਏ ਸੀਗੇ ਜੀ ਤੇ ਚੋਰੀ ਹੋਈ ਹੈ। ਤੇ ਦੁਕਾਨ ਦੇ ਸਾਰੇ ਡੀ ਵੀ ਆਰ, ਕੈਮਰੇ, ਗੱਲੇ 'ਚ ਇੱਕ ਪੰਦਰਾਂ ਕੁ ਹਜ਼ਾਰ ਰੁਪਏ ਕੈਸ਼, ਪਰਚੀਆਂ ਸੀਗੀਆਂ ਜੀ ਤੇ ਕੁਛ ਇੰਪੋਰਟਡ ਮੈਡੀਸਨ ਸੀਗੀਆਂ। ਤੇ ਉਹ ਜਦੋਂ ਆ ਕੇ ਦੇਖਿਆ, ਕੁਛ ਵੀ ਹੈ ਨਹੀਂ ਸੀਗਾ।
ਸਰ, ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਤੁਹਾਡੀ ਦੁਕਾਨ ਦੇ ਉੱਤੇ ਚੋਰੀ ਹੋਈ?
ਸਾਡਾ ਇਧਰ ਘਰ ਦਾ ਨੇੜੇ ਹੀ ਹੈ ਤੇ ਸਾਡੇ ਨਾਲ ਹੀ ਭਾਰਤ ਮੈਡੀਕਲ ਹਾਲ ਆ, ਉਹਨਾਂ ਦੀ ਦੁਕਾਨ ਦੇ ਵੀ ਨਾਲ ਹੀ ਸ਼ਟਰ ਪੱਟ ਹੋ ਗਏ ਸੀਗੇ ਤੇ ਇੱਕ ਨਿਹੰਗ ਸਿੰਘ ਨਿਕਲਦੇ ਪਏ ਸੀਗੇ, ਉਹਨਾਂ ਨੇ ਦੇਖਿਆ ਵੀ ਬੰਦੇ ਚੋਰੀ ਕਰਦੇ ਪਏ ਆ। ਉਹਨਾਂ ਨੂੰ ਦੇਖ ਕੇ ਜਦੋਂ ਉਹਨਾਂ ਨੇ ਗੱਡੀ ਰੋਕੀ ਤਾਂ ਉਹ ਭੱਜ ਗਏ, ਚੋਰ ਭੱਜ ਗਏ। ਤੇ ਉਹਨਾਂ ਨੇ ਸਾਡੇ ਭਾਰਤ ਵਾਲੇ ਭਾਈ ਮੈਡੀਕਲ ਵਾਲੇ ਬਾਹਰ ਨੰਬਰ ਲਿਖਿਆ ਹੋਇਆ ਉਹਨਾਂ ਦਾ ਕੰਟੈਕਟ ਨੰਬਰ, ਉਹਨਾਂ ਨੇ ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਮੈਨੂੰ ਕੀਤਾ। ਫਿਰ ਅਸੀਂ ਸਾਰੇ ਇਕੱਠੇ ਹੋ ਗਏ। ਫਿਰ ਚਾਰ ਵਜੇ ਤੀਹ ਮਿੰਟ ਦਾ ਟਾਈਮ ਹੈ ਜੀ, ਸਾਢੇ ਚਾਰ ਕੁ ਵਜੇ ਦਾ ਟਾਈਮ ਆ, ਤੇ ਨਾ ਹੀ ਸਾਡੇ ਕੋਲ ਕੋਈ ਰਿਕਾਰਡਿੰਗ ਹੁਣ ਕੋਈ ਵੀ, ਨਾ ਕੈਮਰੇ, ਕਿਉਂਕਿ ਕੈਮਰੇ ਹੀ ਪੱਟ ਕੇ ਲੈ ਗਏ ਸਾਰੇ, ਡੀ ਵੀ ਆਰ ਵੀ।
ਸਰ, ਜਿੱਦਾਂ ਤੁਹਾਨੂੰ ਲੱਗਦਾ ਵੀ ਤੁਹਾਡੀ ਦੁਕਾਨ ਜਿਹੜੀ ਸਿਵਲ ਹਸਪੀਟਲ ਦੇ ਬਿਲਕੁਲ ਨਾਲ ਹੈਗੀ ਹੈ ਜੀ, ਔਰ ਇੱਥੇ ਆਵਾਜਾਈ ਜਿਹੜੀ ਆਵਾ ਗੌਣ ਚੱਲਦੀ ਰਹਿੰਦੀ ਹੈ ਇੱਥੇ, ਤੁਹਾਨੂੰ ਕੀ ਲੱਗਦਾ ਜੀ ਉਹਦੇ ਬਾਵਜੂਦ ਇਹ ਚੋਰ ਜਿਹੜੇ ਚੋਰੀਆਂ ਕਰ ਰਹੇ?
ਭਾਜੀ ਤੁਸੀਂ ਦੇਖ ਲਓ, ਹਿਸਾਬ ਲਾ ਲਓ, ਇੱਕ ਇੱਥੇ ਦਸ ਮਿੰਟ ਖੜ੍ਹ ਕੇ ਦੇਖ ਲਓ, ਘੱਟੋ ਘੱਟ ਵੀਹ ਗੱਡੀਆਂ ਰਾਤ ਨੂੰ ਤਿੰਨ ਚਾਰ ਵਜੇ ਲੰਘ ਜਾਣੀਆਂ ਜੀ, ਹੈ ਨਾ। ਇੰਨਾ ਇੱਥੇ ਰਸ਼ ਰਹਿੰਦਾ ਇਸ ਰੋਡ ਦੇ ਉੱਤੇ ਹੁਣ। ਤੇ ਭਾਜੀ ਜੇ ਇੱਥੇ ਰੋਡ ਨਹੀਂ ਸੇਫ ਹੈਗਾ ਤਾਂ ਫਿਰ ਕਿੱਥੇ ਹੋਣਾ ਹੈ? ਕਿਤੇ ਨਹੀਂ ਹੋਣਾ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਜੀ?
ਕੋਈ ਮੰਗ ਤਾਂ ਕੀ ਹੈ, ਸਾਡਾ ਇਨਸਾਫ ਮਿਲ ਜੋ ਵੀ ਸਾਡਾ ਨੁਕਸਾਨ ਹੈ, ਜੇ ਭਰਪਾਈ ਹੋ ਜਾਵੇ ਤਾਂ ਬੜੀ ਵਧੀਆ ਮਿਹਰਬਾਨੀ ਹੈ ਜੀ।